Budhlada ਸ਼ਹਿਰ ਦੇ ਰਾਮਲੀਲਾ ਗਰਾਊਂਡ ਵਿਖੇ Nagar Council ਵੱਲੋਂ ਸਵੱਛ ਭਾਰਤ ਅਧੀਨ ਆਈ ਕੇਂਦਰ ਸਰਕਾਰ ਦੀ ਗ੍ਰਾਂਟ ਤੇ ਪਬਲਿਕ ਲਈ ਬਾਥਰੂਮ ਬਣਾਏ ਜਾ ਰਹੇ ਹਨ। ਅੱਜ ਉਹਨਾਂ ਨੂੰ ਰੋਕਣ ਲਈ ਦੁਕਾਨਦਾਰ ਤੇ Nagar Council ਆਹਮੋ ਸਾਹਮਣੇ ਹੋ ਗਏ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਹ ਬਾਥਰੂਮਾਂ ਨਾਲ ਉਹਨਾਂ ਦੀ ਦੁਕਾਨਦਾਰੀ ਤੇ ਬਹੁਤ ਵੱਡਾ ਫਰਕ ਪਵੇਗਾ, ਕਿਉਂਕਿ ਜ਼ਿਆਦਾ ਸਮਾਂ ਬਾਥਰੂਮ ਦੀ ਬਦਬੂ ਹੋਣ ਕਾਰਨ ਦੁਕਾਨਦਾਰ ਇੱਥੇ ਆਪਣਾ ਕਾਰੋਬਾਰ ਨਹੀਂ ਕਰ ਸਕਣਗੇ। ਦੂਜੇ ਪਾਸੇ Nagar Council ਦੇ ਕਾਰਜ ਸਾਧਕ ਅਫਸਰ ਬਲਵਿੰਦਰ ਦਾ ਕਹਿਣਾ ਹੈ ਕਿ ਸਵੱਛ ਭਾਰਤ ਅਧੀਨ ਕੇਂਦਰ ਸਰਕਾਰ ਵੱਲੋਂ ਆਏ ਫੰਡ ਨੂੰ ਸਹੀ ਤਰੀਕੇ ਨਾਲ ਪਬਲਿਕ ਦੀਆਂ ਲੋੜਾਂ ਅਨੁਸਾਰ ਇਹ ਬਾਥਰੂਮ ਬਣਾਏ ਜਾਣਗੇ ਅਤੇ ਕਿਸੇ ਵੀ ਦੁਕਾਨਦਾਰ ਨੂੰ ਕੋਈ ਵੀ ਦਿੱਕਤ ਨਹੀਂ ਆਉਣ ਦਿੱਤੀ ਜਾਵੇਗੀ, ਕਿਉਂਕਿ ਇਹਨਾਂ ਬਾਥਰੂਮ ਦੀ ਦੇਖਭਾਲ ਸਰਕਾਰੀ ਕਰਮਚਾਰੀ 24 ਘੰਟੇ ਕਰਨਗੇ।
ਕੀ ਮਾਮਲਾ ਜੀ ਇਹ?
ਮਾਮਲਾ ਜੀ ਰਾਮਲੀਲਾ ਗਰਾਊਂਡ ਵਿੱਚ ਫਲੱਸ਼ਾਂ ਬਣਾਉਣ ਦਾ ਹੈ। ਅਸੀਂ ਇਹਦਾ ਪਹਿਲਾਂ ਵੀ ਵਿਰੋਧ ਕੀਤਾ ਸੀ ਵੀ ਇੱਥੇ ਚਾਰ ਮੰਦਿਰ ਨੇ, ਦੁਰਗਾ ਮੰਦਿਰ ਹੈ, ਸ਼ਨੀਦੇਵ ਮੰਦਿਰ ਹੈ, ਮਹਾ ਕਲਰ ਵਾਲੀ ਮਾਤਾ ਦਾ ਮੰਦਿਰ ਹੈ ਤੇ ਰਾਮ ਮੰਦਿਰ ਹੈ ਔਰ ਇੰਦਰਾ ਗਾਂਧੀ ਕਾਲਜ ਹੈ। ਰਾਮਲੀਲਾ ਇੱਥੇ ਹੁੰਦੀ ਹੈ, ਦੁਸਹਿਰਾ ਇੱਥੇ ਹੁੰਦਾ ਹੈ। ਅਸੀਂ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਸੀ, ਐਮਐਲਏ ਸਾਹਿਬ ਨੂੰ ਵੀ ਅਸੀਂ ਲਿਖ ਕੇ ਦਿੱਤਾ ਸੀ 100 ਬੰਦੇ ਨੇ ਵੀ ਇੱਥੇ ਜੀ ਫਲੱਸ਼ਾਂ, ਉਹਨਾਂ ਨੇ ਕਿਹਾ ਸੀ ਵੀ ਇੱਥੇ ਫਲੱਸ਼ਾਂ ਨਹੀਂ ਬਣਨਗੀਆਂ। ਅੱਜ ਫੇਰ Nagar Council ਦੇ ਅਧਿਕਾਰੀ ਸਾਰੇ ਇੱਥੇ ਮਿੰਨਤੀ ਕਰ ਰਹੇ ਸੀ। ਅਸੀਂ ਇਹਦਾ ਵਿਰੋਧ ਕਰ ਰਹੇ ਹਾਂ ਵੀ ਇੱਥੇ ਫਲੱਸ਼ਾਂ ਨਹੀਂ ਬਣਨ ਚਾਹੀਦੀਆਂ ਤਾਂ ਕਿ ਸ਼ਹਿਰ ਦਾ ਇਹ ਧਾਰਮਿਕ ਮੁੱਦਾ ਨਾ ਬਣੇ।
ਹਾਂਜੀ ਸਰ, ਇੱਥੇ ਜਿਵੇਂ ਸਾਡੇ ਐਮਸੀ ਸਾਹਿਬ ਨੇ ਦੱਸਿਆ ਹੈ, ਮੈਂ ਪ੍ਰਧਾਨ ਹਾਂ ਰੈਡੀਮੇਡ ਯੂਨੀਅਨ, ਸਾਰੀ ਮਾਰਕੀਟ ਨੂੰ ਇਤਰਾਜ਼ ਹੈ। ਇੱਥੇ ਨਾ ਫਲੱਸ਼ਾਂ ਬਣ ਰਹੀਆਂ ਰਾਮਲੀਲਾ ਗਰਾਊਂਡ ਦੇ ਵਿੱਚ। ਇੱਥੇ ਚਾਰ ਚਾਰ ਮੰਦਿਰ ਨੇ, ਜਿਵੇਂ ਐਮਸੀ ਸਾਹਿਬ ਨੇ ਦੱਸ ਹੀ ਦਿੱਤਾ। ਮੇਨ ਸ਼ਹਿਰ ਦਾ ਦੁਰਗਾ ਮੰਦਿਰ ਹੈ, ਸ਼ਨੀ ਮੰਦਿਰ ਹੈ, ਸ਼ੀਤਲਾ ਮੰਦਿਰ ਹੈ, ਰਾਮਲੀਲਾ ਹੁੰਦੀ ਹੈ, ਦੁਸਹਿਰਾ ਹੁੰਦਾ ਹੈ। ਇਹ ਸਾਰਾ ਕੁਝ ਜਿਵੇਂ ਐਮਸੀ ਸਾਹਿਬ ਨੇ ਦੱਸ ਦਿੱਤਾ। ਸਾਡੀ ਪਹਿਲਾਂ ਐਮਐਲਏ ਸਾਹਿਬ ਨਾਲ ਵੀ ਗੱਲ ਹੋਈ ਸੀਗੀ, ਸਾਨੂੰ ਐਮਐਲਏ ਸਾਹਿਬ ਨੇ ਤਸੱਲੀ ਦਵਾਈ ਸੀ, ਕਹਿੰਦੇ ਉਰੇ ਫਲੱਸ਼ਾਂ ਬਣਦੀਆਂ ਨਹੀਂ ਹੈਗੀਆਂ, ਕੋਈ ਗੱਲ ਨਹੀਂ ਤੁਸੀਂ। ਅਸੀਂ ਐਪਲੀਕੇਸ਼ਨ ਲੈ ਗਏ ਸੀ 85 ਬੰਦਿਆਂ ਦੇ ਸਾਈਨ ਕਰਾ ਕੇ, ਉਹ ਕਹਿੰਦੇ ਵੀ ਚਲੋ ਅਸੀਂ ਨਹੀਂ ਬਣਾਉਂਦੇ। ਅੱਜ ਫਿਰ ਆਪਣਾ ਕਮੇਟੀ ਦੇ ਕੁਝ ਅਧਿਕਾਰੀ ਆਏ ਨੇ, ਕਹਿੰਦੇ ਉਰੇ ਫਲੱਸ਼ਾਂ ਬਣਨਗੀਆਂ। ਇਸ ਕਰਕੇ ਸਾਡੀ ਹੱਥ ਜੋੜ ਬੇਨਤੀ ਹੈ ਪੰਜਾਬ ਸਰਕਾਰ ਨੂੰ ਵੀ ਇੱਥੇ ਫਲੱਸ਼ਾਂ ਨਾ ਬਣਾਈਆਂ ਜਾਣ। ਇਹ ਸਾਰੀ ਮਾਰਕੀਟ ਨੂੰ ਇਤਰਾਜ਼ ਹੈ, ਸਾਰਾ ਬੁਢਲਾਡਾ ਸ਼ਹਿਰ ਨੂੰ ਇਤਰਾਜ਼ ਹੈ। ਇਹ ਧਾਰਮਿਕ ਸਥਾਨ ਦਾ ਮੁੱਦਾ ਹੈ ਜੀ। ਜੈ ਸ਼੍ਰੀ ਰਾਮ, ਇੰਨਾ ਹੀ ਕਹਿੰਦਾ ਹੋਇਆ ਜੈ ਸ਼੍ਰੀ ਰਾਮ।
ਇੱਥੇ ਕਮੇਟੀ ਫਲੱਸ਼ਾਂ ਬਣਾਉਣ ਜਾ ਰਹੀ ਹੈ। ਪਹਿਲਾਂ ਵੀ ਇੱਥੇ ਫਲੱਸ਼ਾਂ ਬਣਾਉਣ ਦਾ ਵਿਰੋਧ ਕੀਤਾ ਗਿਆ ਸੀਗਾ। ਐਮਐਲਏ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਸੀਗਾ ਵੀ ਇੱਥੇ ਫਲੱਸ਼ਾਂ ਨਹੀਂ ਬਣਨਗੀਆਂ। ਇੱਥੇ ਪੰਜ ਚਾਰ ਚਾਰ ਪੰਜ ਪੰਜ ਮੰਦਿਰ ਨੇ, ਰਾਮਲੀਲਾ ਵੀ ਹੁੰਦੀ ਹੈ। ਇਹ ਇੱਕ ਧਾਰਮਿਕ ਭਾਵਨਾ ਨਾਲ ਖਿਲਵਾੜ ਹੈ, ਇਹ ਨਹੀਂ ਹੋਣਾ ਚਾਹੀਦਾ। ਅਸੀਂ ਇਸ ਦਾ ਵਿਰੋਧ ਕਰਦੇ ਹਾਂ।
ਇਹ ਸਭ ਕੀ ਮਾਮਲਾ ਹੈ ਸਾਰਾ ਇਹ ਬਾਥਰੂਮ ਵਾਲਾ?
ਕੁਛ ਨਹੀਂ, ਇਹ ਪਬਲਿਕ ਦੀ ਸਹੂਲਤ ਨੂੰ ਦੇਖਦੇ ਹੋਏ ਇੱਥੇ ਇੱਕ ਪਬਲਿਕ ਟਾਇਲਟ ਬਣਾਉਣ ਦਾ ਪ੍ਰਪੋਜ਼ਲ ਸੀਗਾ, ਜਿਹਦੇ ਵਿੱਚ ਕਿਉਂਕਿ ਇੱਥੇ ਤੁਸੀਂ ਦੇਖ ਹੀ ਰਹੇ ਹੋ, ਕੋਈ ਵੀ ਮਾਰਕੀਟ ਏਰੀਆ ਵਿੱਚ ਕਿਤੇ ਵੀ ਕੋਈ ਪਬਲਿਕ ਟਾਇਲਟ ਨਹੀਂ ਹੈਗਾ ਤੇ ਹੁਣ ਸਵੱਛ ਭਾਰਤ ਮਿਸ਼ਨ ਅਧੀਨ ਅਸੀਂ ਇੱਥੇ ਟਾਇਲਟ ਦਾ ਨਿਰਮਾਣ ਕਰਨਾ ਹੈਗਾ। ਉਹਦੇ ਕਰਕੇ ਅੱਜ ਅਸੀਂ ਕੰਮ ਸ਼ੁਰੂ ਕਰਨਾ ਸੀਗਾ, ਪਰ ਇੱਥੇ ਕੁਛ ਕੁ ਜਿਹੜੇ ਦੁਕਾਨਦਾਰ ਹੈਗੇ, ਉਹ ਇਸ ਗੱਲ ਦਾ ਇਤਰਾਜ਼ ਕਰ ਰਹੇ ਵੀ ਇੱਥੋਂ ਫਾਉਲ ਸਮੈਲ ਆਏਗੀ, ਜਿਹਦੇ ਨਾਲ ਕਿ ਆਸ-ਪਾਸ ਪਰੇਸ਼ਾਨੀ ਹੋਏਗੀ।
ਪਰ ਜੇ ਅਸੀਂ Nagar Council ਟੋਇਲਟ ਬਣਾਉਂਦੀ ਹੈ ਤਾਂ ਉਹਨੂੰ ਮੇਨਟੇਨ ਕਰਨਾ ਵੀ Nagar Council ਦੀ ਜ਼ਿੰਮੇਵਾਰੀ ਹੈਗੀ ਹੈ। ਅਤੇ ਸਮੈਲ ਸਮੂਲ ਦਾ ਤਾਂ ਵੈਸੇ ਕੋਈ ਇਸ਼ੂ ਨਹੀਂ ਹੈਗਾ ਇਹਨਾਂ ਦਾ, ਵੈਸੇ ਹੀ ਕੋਈ ਪਤਾ ਨਹੀਂ ਕੀ ਮੋਟਿਵ ਹੈਗਾ, ਕਿਉਂਕਿ ਆਮ ਪਬਲਿਕ ਹੈਗੀ ਜੋ ਅਸੀਂ ਦੇਖ ਰਹੇ ਹਾਂ ਇੱਥੇ ਓਪਨ 'ਚ ਹੀ ਮਤਲਬ ਲੋਕ ਪ੍ਰੈਫਰ ਕਰਦੇ ਆ ਵੀ ਜਦੋਂ ਕੋਈ ਸਹੂਲਤ ਨਾ ਹੋਣ ਦੇ ਕਰਕੇ।
ਜਿਹੜੀ ਆਪਾਂ ਬਾਥਰੂਮ ਬਣਾ ਰਹੇ ਹਾਂ ਸਰ, ਇਹਦੇ ਵਿੱਚ ਬਕਾਇਦਾ ਬੰਦਾ ਹੁੰਦਾ ਸੇਵਾਦਾਰ ਜਿਹੜਾ ਹੁੰਦਾ ਜੀ?
ਹਾਂਜੀ, ਬਕਾਇਦਾ ਇਹਨੂੰ ਮੇਨਟੇਨ ਕੀਤਾ ਜਾਵੇ। ਤੁਸੀਂ ਆਪਣਾ ITI ਚੌਂਕ ਅਤੇ ਹੋਰ ਜਿੱਥੇ ਵੀ ਪਬਲਿਕ ਟੋਇਲਟ ਹੈਗੇ ਆ, ਉਹ ਤੁਸੀਂ ਚੈੱਕ ਕਰ ਸਕਦੇ ਹੋ, ਪ੍ਰੋਪਰਲੀ ਵੈਲ ਮੇਨਟੇਨਡ ਹੈਗੇ ਆ। ਅਤੇ ਬਾਕੀ ਸਾਡੇ ਵੱਲੋਂ ਦੁਕਾਨਦਾਰਾਂ ਵੱਲੋਂ ਵੀ ਇਹ ਸਾਡੇ ਕੋਲ ਆਇਆ ਸੀਗਾ ਵੀ ਇੱਥੇ ਪਬਲਿਕ ਟੋਇਲਟ ਦੀ ਲੋੜ ਹੈਗੀ ਹੈ ਅਤੇ ਇਹਨੂੰ ਜਲਦੀ ਬਣਵਾਇਆ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।